ਮੈਂ ਹਰੇਕ ਪਿੰਡ ਜਾ ਕੇ ਪੁੱਛਿਆ, ਹਰੇਕ ਪਿੰਡ ਨੇ ਐ ਜਵਾਬ ਦਿੱਤਾ, ਨਾ ਜੀ। ਹੋ ਸਕਦਾ ਤੁਸੀਂ ਤਰਨ ਤਾਰਨ ਵਾਲੇ ਰਿਕਾਰਡ ਤੋੜ ਦੋ। ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ, ਤੁਹਾਡੇ ਆ ਗਲੀਆਂ ਚੌਂਕਾਂ 'ਚ ਕੋਈ ਮੁੱਖ ਮੰਤਰੀ ਆਇਆ? ਨਹੀਂ। ਤੁਹਾਡਾ ਵੀ ਐਂ ਹੈ, ਐਂ ਆ ਬਸ। ਇਹ ਨਹੀਂ ਆਉਂਦੇ ਜੀ। ਉਹ ਕਹੇ, ਇੱਕ ਮੈਨੂੰ ਕਹਿੰਦਾ, ਇਹ ਤਾਂ ਕਹਿੰਦਾ ਹਾਰ ਕੇ ਨਹੀਂ ਆਉਂਦੇ, ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ। ਸੋ ਇਹ ਲੋਕ ਲਾਵਾਰਸ ਛੱਡੇ ਹੋਏ ਆ ਇਹਨਾਂ ਨੇ। ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ, ਕਦੇ ਇੱਧਰ ਨੂੰ ਲੈ ਗਏ, ਕਦੇ ਇੱਧਰ ਨੂੰ ਲੈ ਗਏ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ, ਮੈਨੂੰ ਪਤਾ ਲੱਗਿਆ ਪੈਸੇ ਦੇਣਗੇ। ਕਹਿੰਦੇ ਪੈਸੇ ਦੇਣਗੇ, ਪੈਸੇ ਬਹੁਤ ਆ ਇਹਨਾਂ ਕੋਲੇ। ਕਹਿੰਦੇ ਵੀ ਪੈਸੇ ਵੰਡਣਗੇ ਆ ਦੋ ਤਿੰਨ ਰਾਤਾਂ 'ਚ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤਰਨ ਤਾਰਨ ਵਾਲਿਓ, ਪਿੰਡਾਂ ਤੋਂ ਵੀ ਆਏ ਹੋਏ ਹੋ, ਜੇ ਤੁਹਾਨੂੰ ਇਹ ਪੈਸੇ ਰਾਤ ਬਰਾਤੇ ਦੇਣ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਨਾ ਨਾ ਕਰਿਓ, ਲੈ ਲਿਓ, ਜਵਾਬ ਨਾ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਓਏ ਇਹਨਾਂ ਨੇ ਕਿਹੜਾ ਝੋਨਾ ਵੇਚਿਆ, ਤੁਹਾਡੇ ਹੀ ਨੇ। ਉਹ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ 100 ਦਾ ਨੋਟ ਉਹੀ ਆ, ਓਏ ਕੋਨੇ ਤੇ ਹਲਦੀ ਜਿਹੀ ਲੱਗੀ ਹੋਈ ਆ, ਜਿਹੜਾ ਸੰਗਰਾਂਦ ਵਾਲੇ ਦਿਨ ਦਰਬਾਰ ਸਾਹਿਬ ਟੇਕ ਕੇ ਆਏ ਸੀ, ਉਹੀ ਆ ਓਏ, ਉਹੀ ਪੈਸੇ ਆ ਜਾਣਗੇ ਵਾਪਸ ਓਏ। ਇਹਨਾਂ ਤੋਂ ਬਸ ਐ ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ 11 ਤਰੀਕ ਨੂੰ 3 ਨੰਬਰ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਬਈ, ਬਹੁਤ ਸਮਝਦਾਰ ਇਲਾਕਾ। ਫਿਰ ਤਰਨ ਤਾਰਨ ਵਾਲਿਓ, ਤੁਹਾਡੇ ਵੱਲੋਂ ਮੈਂ ਸਮਝਾਂ ਫਿਰ ਵੀ ਬੋਲੇ ਸੋ ਨਿਹਾਲ। ਮੈਂ ਹਰੇਕ ਪਿੰਡ ਜਾ ਕੇ ਪੁੱਛਿਆ, ਹਰੇਕ ਪਿੰਡ ਨੇ ਐ ਜਵਾਬ ਦਿੱਤਾ, ਨਾ ਜੀ। ਹੋ ਸਕਦਾ ਤੁਸੀਂ ਤਰਨ ਤਾਰਨ ਵਾਲੇ ਰਿਕਾਰਡ ਤੋੜ ਦੋ। ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ, ਤੁਹਾਡੇ ਆ ਗਲੀਆਂ ਚੌਂਕਾਂ 'ਚ ਕੋਈ ਮੁੱਖ ਮੰਤਰੀ ਆਇਆ? ਨਹੀਂ। ਤੁਹਾਡਾ ਵੀ ਐਂ ਹੈ, ਐਂ ਆ ਬਸ। ਇਹ ਨਹੀਂ ਆਉਂਦੇ ਜੀ। ਉਹ ਕਹੇ, ਇੱਕ ਮੈਨੂੰ ਕਹਿੰਦਾ, ਇਹ ਤਾਂ ਕਹਿੰਦਾ ਹਾਰ ਕੇ ਨਹੀਂ ਆਉਂਦੇ, ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ। ਸੋ ਇਹ ਲੋਕ ਲਾਵਾਰਸ ਛੱਡੇ ਹੋਏ ਆ ਇਹਨਾਂ ਨੇ। ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ, ਕਦੇ ਇੱਧਰ ਨੂੰ ਲੈ ਗਏ, ਕਦੇ ਇੱਧਰ ਨੂੰ ਲੈ ਗਏ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ, ਮੈਨੂੰ ਪਤਾ ਲੱਗਿਆ ਪੈਸੇ ਦੇਣਗੇ। ਕਹਿੰਦੇ ਪੈਸੇ ਦੇਣਗੇ, ਪੈਸੇ ਬਹੁਤ ਆ ਇਹਨਾਂ ਕੋਲੇ। ਕਹਿੰਦੇ ਵੀ ਪੈਸੇ ਵੰਡਣਗੇ ਆ ਦੋ ਤਿੰਨ ਰਾਤਾਂ 'ਚ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤਰਨ ਤਾਰਨ ਵਾਲਿਓ, ਪਿੰਡਾਂ ਤੋਂ ਵੀ ਆਏ ਹੋਏ ਹੋ, ਜੇ ਤੁਹਾਨੂੰ ਇਹ ਪੈਸੇ ਰਾਤ ਬਰਾਤੇ ਦੇਣ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਨਾ ਨਾ ਕਰਿਓ, ਲੈ ਲਿਓ, ਜਵਾਬ ਨਾ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਓਏ ਇਹਨਾਂ ਨੇ ਕਿਹੜਾ ਝੋਨਾ ਵੇਚਿਆ, ਤੁਹਾਡੇ ਹੀ ਨੇ। ਉਹ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ 100 ਦਾ ਨੋਟ ਉਹੀ ਆ, ਓਏ ਕੋਨੇ ਤੇ ਹਲਦੀ ਜਿਹੀ ਲੱਗੀ ਹੋਈ ਆ, ਜਿਹੜਾ ਸੰਗਰਾਂਦ ਵਾਲੇ ਦਿਨ ਦਰਬਾਰ ਸਾਹਿਬ ਟੇਕ ਕੇ ਆਏ ਸੀ, ਉਹੀ ਆ ਓਏ, ਉਹੀ ਪੈਸੇ ਆ ਜਾਣਗੇ ਵਾਪਸ ਓਏ। ਇਹਨਾਂ ਤੋਂ ਬਸ ਐ ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ 11 ਤਰੀਕ ਨੂੰ 3 ਨੰਬਰ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਬਈ, ਬਹੁਤ ਸਮਝਦਾਰ ਇਲਾਕਾ। ਫਿਰ ਤਰਨ ਤਾਰਨ ਵਾਲਿਓ, ਤੁਹਾਡੇ ਵੱਲੋਂ ਮੈਂ ਸਮਝਾਂ ਫਿਰ ਵੀ ਬੋਲੇ ਸੋ ਨਿਹਾਲ।